ਦਾ ਜਿਹੜਾ ਹੈਗਾ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਆ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੇ ਤੁਹਾਨੂੰ ਪਤਾ ਹੈ ਪਿਛਲੇ ਦਿਨਾਂ ਚ ਕਾਫੀ ਵੱਡੀਆਂ ਰਿਕਵਰੀਆਂ ਕੀਤੀਆਂ ਮੈਂ ਜਿਹ ਸਟੈਟਿਸਟਿਕਸ ਦੇਖ ਰਿਹਾ ਸੀਗਾ ਕਿ 1 ਜਨਵਰੀ ਤੋਂ ਲੈ ਕੇ 668 ਮੁਕਦਮੇ ਦਰਜ ਹੋਏ 668 ਅਤੇ 1299 ਤਕਰੀਬਨ 1300 ਜਿਹੜੇ ਡਰੱਗ ਸਮੱਗਲਰਸ ਫੜੇ ਗਏ ਆ 170 ਕਿਲੋ ਹੀਰੋਇਨ ਔਰ 370000 ਜਿਹੜੀਆਂ ਫਾਰਮਾ ਓਪੀਆਇਡਸ ਜਿਨ੍ਹਾਂ ਨੂੰ ਅਪਰ ਟੈਬਲੇਟਸ ਜਾਂ ਕੈਪਸੂਲ ਇੰਜੈਕਸ਼ਨ ਕਹਿ ਸਕਦੇ ਆ 2 ਕਰੋੜ 52 ਲੱਖ ਤੇ ਕਰੀਬ ਉਸ ਤੋਂ ਵੀ ਵੱਧ ਜਿਹੜੀ ਹੈ ਡਰਗ ਮਨੀ ਔਰ 73 ਵਹੀਕਲਸ ਇਹ ਫੜੀਆਂ ਗਈਆਂ ਡਰਗ ਦੇ ਵਿੱਚ ਇਹ ਜਿਹੜਾ ਉਸ ਤੋਂ ਇਲਾਵਾ ਡੈਮੋਲੇਸ਼ਨ ਡਰਾਈਵ ਚੱਲ ਰਹੀ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਔਰਡਰ ਹੁੰਦੇ ਆ ਪੁਲਿਸ امداد ਦੇ ਉੱਥੇ ਅਸੀਂ ਅੱਜ اسلامਾਬਾਦ ਦੇ ਇਸ ਏਰੀਏ ਦੇ ਵਿੱਚ ਆਏ ਹੋਏ ਆ ਆਕਾਸ਼ ਐਵਨਿਊ ਕੋਟ ਖਾਲਸਾ ਦੇ ਵਿੱਚ ਇਹ ਸਰਵਪ੍ਰਤਾਪ ਬੜਾ ਨਟੋਰੀਅਸ ਮਗਲਰ ਹੈ ਜਿਹਦੇ ਖਿਲਾਫ ਪਹਿਲਾਂ 25 ਮੁਕਦਮੇ ਦਰਜ ਨੇ ਇਹ ਤੇ ਇਹਦਾ ਪਰਿਵਾਰ ਜਿਹੜੇ ਰਲ ਕੇ ਕਾਫੀ ਸਾਲ ਤੋਂ ਡਰੱਗ ਦਾ ਕੰਮ ਕਰ ਰਹੇ ਆ ਔਰ ਇਹਨਾਂ ਦਾ ਜਿਹੜਾ ਇਹ ਜਿਹੜੀ ਗੱਡ ਮੰਡੀ ਨਾ ਬਣਾਈ ਹੋਈ ਹੈ ਘਰ ਹੈ ਇਹਦੇ ਡੈਮੋਲੇਸ਼ਨ ਦੇ ਆਰਡਰ ਕੀਤੇ ਗਏ ਮਿਊਨਿਸਪਲ ਕਾਰਪੋਰੇਸ਼ਨ ਅਮਰਸਰ ਵੱਲੋਂ ਸਾਡੇ ਤੋਂ ਪੁਲਿਸ امداد ਮੰਗੀ ਗਈ ਸੀ ਅਸੀਂ ਆਪ ਸਾਰੇ ਆਏ ਆ ਸੋ ਥੈਟ ਬੜਾ ਕਲੀਅਰ ਤੇ ਲਾਊਡ ਮੈਸੇਜ ਆ ਸਕੇ ਕਿ ਜੇ ਆਪਾਂ ਗਲਤ ਧਨ ਨਾਲ ਬਲੈਕ ਮਨੀ ਨਾਲ ਜਾਂ ਇਹਦੇ ਨਾਲ ਜਿਹੜਾ ਡਰੱਗ ਮਨੀ ਨਾਲ ਇਹੋ ਜਿਹੀ ਚੀਜ਼ਾਂ ਬਣਾਉਂਦੇ ਆ ਤਾਂ ਉਹਦਾ ਹਸ਼ਰ ਇਹੀ ਹੁੰਦਾ ਐਥੇ ਮੈਂ ਨੌਜਵਾਨਾਂ ਨਾਲ ਜੋ ਨੇਬਰਹੂਡ ਦੇ ਵਿੱਚ ਨੇ ਉਹਨਾਂ ਨਾਲ ਵੀ ਗੱਲ ਕੀਤੀ ਐ ਇੰਟਰੈਕਟ ਕੀਤਾ ਉਹ ਸਾਰੇ ਇਸ ਗੱਲ ਤੇ ਬੜੀ ਖੁਸ਼ੀ ਮਨਾ ਰਹੇ ਆ ਕਿ ਸਾਡੇ ਏਰੀਆ ਸਭ ਨੂੰ ਇਹ ਪਤਾ ਸੀ ਕਿ ਇਹ ਫੈਮਿਲੀ ਜਿਹੜੀ ਐ ਸਾਰੀ ਇਸੇ ਕੰਮ 'ਚ ਐ ਇਹਦੀ ਬੇਟੀ ਵੀ ਇਹਦਾ ਬ੍ਰਦਰ ਵੀ ਜਿਹੜੇ ਉਹ ਪਹਿਲਾਂ ਫੜੇ ਜਾ ਚੁੱਕੇ ਐ ਇਸ ਕੇਸ 'ਚ ਦਿੱਤੇ ਆ ਪ੍ਰਤਾਪ ਤੇ ਮੁਸਕਾਨ ਔਰ ਪਿੱਛੇ ਆਪਾਂ 8 ਕਿਲੋ ਹੀਰੋਇਨ ਤੇ 6 ਕਿਲੋ ਅਫੀਮ ਵੀ ਨਾ ਤੋਂ ਫੜੀ ਹੈ ਔਰ ਕੈਮੀਕਲ ਵੀ ਫੜੇ ਗਏ ਸੀ ਨਾ ਤੋਂ ਜਿਹੜੇ ਕੁਆਂਟੀਟੀ ਵਧਾਉਣ ਵਾਸਤੇ ਯੂਜ਼ ਕੀਤੇ ਜਾਂਦੇ ਹੀਰੋਇਨ ਦੇ ਵਿੱਚ ਸੋ ਇਹ 10ਵੀਂ ਡੈਮੋਲੇਸ਼ਨ ਹੈਗੀ ਆ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਵਿੱਚ ਔਰ ਅੱਗੇ ਵੀ ਇਹ ਜਿਹੜੀ ਡਰਾਈਵ ਅਗੇ ਜੁਧ ਨਸ਼ਾ ਵਿਰੁੱਧ ਜਿਹੜੀ ਹੈ ਉਹ ਇਦਾਂ ਚੱਲੀ ਰੱਖਿਆ ਜਾਏ। ਸਰ ਇਹ پورے ਪਰਿਵਾਰ ਦੇ ਉੱਤੇ 25 ਮੁਕਦਮੇ ਦਰਜ ਨੇ ਜਾਂ ਫਿਰ ਪਰਿਵਾਰ ਦੇ ਬਖਰੇ ਨੇ ਇਹਦੇ ਵਾਸਤੇ। ਮੈਂ ਇਹਦੇ ਵਿੱਚ ਦੇਖ ਰਿਹਾ ਸੀ ਇਹਦੇ 25 ਮੁਕਦਮੇ ਹਨ ਜੀ ਇਹ ਬੰਦਾ 2009 ਤੋਂ ਕ੍ਰਾਈਮ ਦੀ ਦੁਨੀਆ 'ਚ ਐਂਟਰ ਹੋਇਆ ਹੋਇਆ। ਜਿਹੜਾ ਇਹ ਸਨੀ ਹੈ। ਔਰ ਇਹਦੇ ਖਿਲਾਫ ਪ੍ਰਿਜ਼ਨ ਐਕਟ ਦੇ ਜੇ ਮਾਨਸਾ ਜੇਲ੍ਹ 'ਚ ਗਿਆ ਉੱਥੇ ਵੀ ਪਰਚਾ ਦਰਜ ਹੋਇਆ। ਆਪਣੇ ਇਸ ਤੋਂ ਇਲਾਵਾ ਨਾਬਾ ਜੇਲ੍ਹ 'ਚ ਵੀ ਇਹਦੇ ਤੇ ਪਰਚਾ ਦਰਜ ਹੈ। ਹੁਸ਼ਿਆਰਪੁਰ ਡਿਸਟ੍ਰਿਕਟ 'ਚ ਵੀ ਪਰਚੇ ਦਰਜ ਹੈ, ਬਠਿੰਡੇ ਵੀ। NDPS ਦਾ था ਥਰਮਲ थाने ਜਗਾ 400 36 ਦੇ ਮੁਕਦਮੇ ਹੈਗੇ ਹੁਸ਼ਿਆਰਪੁਰ ਸਿਟੀ ਦੇ ਵਿੱਚ ਅੱਗ ਲਾਉਣੀ ਕਿਸੇ ਦੇ ਘਰ ਨੂੰ 2009 ਤੋਂ ਇਹ ਐਕਟੀਵਿਟੀ ਦੇ ਵਿੱਚ ਹੈਗਾ ਇਹ ਔਰ ਇਹਦੇ ਵਿੱਚ ਜਿਹੜੇ ਵਕਫਾ ਮੁਕਦਮੇ ਜਿਹੜੇ ਇਰਿਨਸ ਕ੍ਰਾਈਮ ਦੇ ਵੀ ਹੈ ਜਿੱਥੇ ਟਕੈਤੀ ਦੀ ਤਿਆਰੀ ਪੁਰਾਣੀ IPC ਦੇ ਵਿੱਚ ਔਰ NDPS ਦੇ ਜ਼ਿਆਦਾਤਰ ਮੁਕਦਮੇ ਹੈਗੇ ਔਰ 올 ਅਕ੍ਰੋਸ ਸਟੇਟ ਹੈਗੇ ਮੰਤਰ ਡਾਰ ਤੇ ਕਦੋਂ ਆਇਆ ਜੇ ਜਦੋਂ ਇਹਨਾਂ ਦੇ ਘਰ ਵਾਲੇ ਪਾਸੇ ਹੋਏ ਕਿ ਹੁਣ ਵੀ ਐਕਟਿਵ ਸੀਗਾ ਲਗਾਤਾਰ ਹੁਣ ਵੀ ਐਕਟਿਵ ਹੈ ਜੀ ਘਰਦਿਆਂ ਨੂੰ ਵੀ ਵਿੱਚ ਨਾਲ ਲਾਇਆ ਦੇਖੋ ਇਹਦੀ ਡਾਟਰ ਵੀ ਇਹਦੇ ਵਿੱਚ ਸ਼ਾਮਲ ਹੋਈ ਹੈ ਉਹਨੂੰ ਵੀ ਇਸ ਪਿੱਛੇ ਅਸੀਂ ਅਰੈਸਟ ਕੀਤਾ ਜਦੋਂ ਤੁਹਾਨੂੰ ਦੱਸਿਆ ਵੀ ਇਹ 6 ਕਿਲੋ ਆਫੀਨ ਤੇ 8 ਕਿਲੋ ਹੀਰੋਇਨ ਬਰਾਮਦ ਹੋਈ ਸੀਗੀ ਇਹਨਾਂ ਤੋਂ ਪਰ ਉਹ ਕੈਮੀਕਲ ਵੀ ਬਰਾਮਦ ਹੋਇਆ ਸੀ ਜਿਸ ਨਾਲ ਕੁਆਂਟੀਟੀ ਵਧਾਉਣ ਵਾਲਾ ਜਿਹੜਾ ਹੁੰਦਾ ਹੈ ਹੀਰੋਇਨ ਦੀ ਸੋ ਥੈਟ ਇਹ ਦੇਖੋ 2 ਕਿਲੋ ਨੂੰ 4 ਕਿਲੋ ਬਣਾ ਲੈਂਦੇ ਸੀਗੇ ਔਰ ਉਹ ਦੀ ਸਮਗਲਿੰਗ ਕਰਦੇ ਰਹੇ ਲੋਕਲਸ ਨਾਲ ਗੱਲ ਕਰ ਰਹੇ ਸੀ ਤੁਸੀਂ ਕੀ ਗੱਲਬਾਤ ਕਰਦੇ ਜੇ ਕੋਈ ਦੱਸ ਸਕੋ ਦੇਖੋ ਜਿਹੜੇ ਯੰਗਸਟਰ ਸੀ ਬੱਚੇ ਉਹ ਬੜੇ ਖੁਸ਼ ਹੋਏ ਇਸ ਗੱਲ ਤੇ ਉਹਨਾਂ ਨੇ ਮੈਨੂੰ ਸੰਭਲਿਆ ਇਹ ਪੁਲਿਸ ਦੇ ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਨੇ ਕਿਹਾ ਵੀ ਜਿਹੜੇ ਤੁਸੀਂ ਡਰਗ ਦੇ ਖਿਲਾਫ ਡਰਾਈਵ ਹੈ ਅੰਮ੍ਰਿਤਸਰ ਦੇ ਵਿੱਚ ਉਹ ਉਸ ਤੇ ਨਾਲ ਬਹੁਤ ਖੁਸ਼ ਨੇ ਔਰ ਮੈਂ ਉਹਨਾਂ ਨੂੰ ਇਹੀ ਸਮਝਾ ਰਿਹਾ ਸੀ ਵੀ ਦੇਖੋ ਨੇਕ ਨੀਤੀ ਤੇ ਬਰਕਤ ਦੀ ਕਮਾਈ ਕਰੀਏ ਉਹਦੇ ਚ ਸਾਰਾ ਪ੍ਰਮਾਤਮਾ ਦੀ ਮਿਹਰ ਮਿਲਦੀ ਹੈ ਔਰ ਕਾਮਯਾਬੀ ਮਿਲਦੀ ਹੈ ਔਰ ਉਹ ਮੇਰੇ ਨਾਲ ਐਗਰੀ ਕਰ ਰਹੇ ਸੀਗੇ ਉਜੀ ਗੱਲਾਂ ਉਹ ਕਹਿ ਰਹੇ ਸੀ ਵੀ ਦੇਖੋ ਸਰ ਸਾਰਿਆਂ ਨੂੰ ਇਹ ਮੈਸੇਜ ਬੜਾ ਲਾਊਡ ਐਂਡ ਕਲੀਅਰ ਜਾ ਰਿਹਾ ਕਿਉਂਕਿ ਸਾਰੇ ਸਾਡੇ ਮਹੱਲੇ ਨੂੰ ਪਤਾ ਵੀ ਇਹ ਬੰਦਿਆਂ ਨੇ ਟਰੱਕ ਮੰਨੀ ਨਾਲੇ ਕੰਮ ਕੀਤਾ ਉਹ ਮਕਾਨ ਬਣਾਇਆ ਸੋ ਇਹਦੇ ਨਾਲ ਬੜਾ ਕਲੀਅਰ ਤੇ ਅੱਛਾ ਮੈਸੇਜ ਹੈ ਸਪੈਸ਼ਲੀ ਸਾਡੀ ਜੰਗਰ ਜਨਰੇਸ਼ਨ ਸਰ ਇਹਨਾਂ ਦੀ ਹੋਰ ਵੀ ਕੋਈ ਪ੍ਰੋਬਲਮੀਆਂ ਹੈਗੀਆਂ ਨੇ ਤੇ ਇਹ ਪ੍ਰੋਬਲਮੀ ਕਦੋਂ ਤੋਂ ਬੰਦ ਸੀ ਇਹ ਕਾਫੀ ਦਿਨ ਤੋਂ ਬੰਦਾ ਜਦੋਂ ਤੋਂ ਇਹ ਫੜੇ ਗਏ ਆ ਮੈਂ ਤੁਹਾਨੂੰ ਦੱਸਿਆ ਬ੍ਰਦਰ ਇਹਦਾ ਤੇ ਡਾਕਟਰ ਵੱਡੀ ਰਿਕਵਰੀ ਹੋਈ ਸੀ ਕਮਰਸ਼ੀਅਲ ਕੁਆਂਟੀਟੀ ਦੀ ਉਸ ਤੋਂ ਬਾਅਦ ਅਨਕੁਆਂਟ ਵੀ ਲੋਕ ਦੱਸ ਰਹੇ ਵੀ ਇਹ ਕੋਈ ਆਏ ਨਹੀਂ ਉਸ ਤੋਂ ਬਾਅਦ ਕਿਉਂਕਿ ਆਪੇ ਪੱਜਿਆ ਹੋਇਆ ਇਹਨੂੰ ਵੀ ਜਲਦੀ ਅਸੀਂ ਗ੍ਰਿਫਤਾਰ ਕਰਾਂਗੇ ਹੋਰ ਵੀ ਟਰਪੀ ਆਈਏ ਇਸ ਤੋਂ ਇਲਾਵਾ ਇਹ ਅਜੇ ਚੱਲ ਰਹੀ ਹੈ ਜੀ ਛਾਂਬੀਨ ਜੇ ਕੋਈ ਸਾਹਮਣੇ ਆਏਗੀ ਉਹਦੇ ਜੋ ਵੀ ਲੀਗਲ ਕਾਰਵਾਈ ਉਦਾਂ ਕੀਤੀ ਜਾਏਗੀ ਸਰ ਵੱਡੀਆਂ ਕਨਸਾਈਨਮੈਂਟ ਆਈ ਇੰਨਾਂ ਦੀਆਂ 8-8 ਕਿਲੋ ਦੇ ਹਿਸਾਬ ਨਾਲ ਇਹ ਕਿੱਥੋਂ ਆਂਦੀਆਂ ਸੀ ਕਿੱਥੇ ਜਾਂਦੀਆਂ ਸੀ ਇਹਦੇ ਬਾਰੇ ਦੇਖੋ ਆਪਾਂ ਪਹਿਲਾਂ ਵੀ ਉਦੋਂ ਇਹਨਾਂ ਦੀ ਜਦੋਂ ਇਹ ਫੜੇ ਗਏ ਸੀ ਉਦੋਂ ਵੀ ਪ੍ਰੈਸ ਨੂੰ ਸ਼ੇਅਰ ਕੀਤਾ ਸੀ ਬੇਸਿਕਲੀ ਜਿਹੜੀ ਇਹ ਹੀਰ ਕ੍ਰਾਸ ਬਾਰਡਰ ਡਰੋਨ ਨਾਲ ਹੀ ਆ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੋਂ ਉਸ ਤੋਂ ਬਾਅਦ ਇਹਨਾਂ ਨੇ ਜਿੱਦਾਂ ਕੈਮੀਕਲ ਲਏ ਸੀ ਇਹ ਇਨਹਾਂਂਸਰ ਉਹ ਇਹ ਸੂਰਜ ਜਿਹੜਾ ਹੈਗਾ ਸਰਵਪ੍ਰਤਾਪ ਇਹਦੇ ਫੜੇ ਜਾਣ ਤੋਂ ਹੀ ਪਤਾ ਲੱਗਣਾ ਵੀ ਉਹ ਲਿਆਂਦੇ ਕਿੱਥੋਂ ਸੀ ਕਿਉਂਕਿ ਬੇਟੀ ਨੂੰ ਤੇ ਬ੍ਰਦਰ ਨੂੰ ਵੀ ਇਹਨੇ ਕਿਹਾ ਸੀ ਵੀ ਇਦਾਂ ਤੁਸੀਂ ਵਧਾ ਲਓ ਸਪਲਾਈ ਇਹੀ ਕਰਦਾ ਰਿਹਾ ਉਹਨਾਂ ਨੂੰ ਜ਼ਰੀਆ ਇਹੀ ਸੀ ਮਤਲਬ ਮੋਢੇ ਹੀ ਇੱਕ ਪਰਿਵਾਰ ਦੇ ਵਿੱਚ ਜਿਹੜੀ ਡਾਕਟਰ ਹੈ ਜੀ ਕਾਬੂ ਕੀਤੀ ਉਹਨਾਂ ਵਿਦੇਸ਼ੀ ਸਾਕਾ ਦੇ ਪਿੱਛੇ ਵੀ ਭੇਜਿਆ ਕੋਈ ਸ਼ਾਦੀ ਹੁੰਦਾ ਜਾਂ ਫਿਰ ਖਵਾਰੀ ਸੀ ਕਿੰਦਾ ਨਹੀਂ ਮੈਨੂੰ ਹੁਣ ਡਿਟੇਲ ਨਹੀਂ ਪਤਾ ਅਨਮੈਰਿਡ ਹੈ ਬਟ ਬੇਸਿਕਲੀ ਆਪਾਂ ਤਾਂ ਇਹ ਮੈਸੇਜ ਤੁਹਾਡੇ ਰਾਹੀਂ ਮੈਂ ਜ਼ਰੂਰ ਦੇਣਾ ਚਾਹੁੰਦਾ ਹੈ ਯੂਥ ਨੂੰ ਕਿ ਦੇਖੋ ਜਿਹੜੇ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਜਿਹੜੀ ਵੀ ਆਪਾਂ ਡਰੱਗ ਮਨੀ ਨਾਲ ਜਾਂ ਇਲੀਗਲ ਮੀਨਸ ਨਾਲ ਚੀਜ਼ਾਂ ਬਣਾਉਂਦੇ ਆ ਉਹ ਕਿਸੇ ਨਾ ਕਿਤੇ ਦਿਨ ਜਿਹੜੇ ਕਾਨੂੰਨ ਦੀ ਕਿਰਪਾ ਚ ਆ ਕੇ ਤੇ ਸਾਰਾ